ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਦੀ ਤੁਹਾਨੂੰ ਇੱਕ ਹੋਰ ਦੁਖਦਾਈ ਘਟਨਾ ਦੇ ਨਾਲ ਜਿਹੜਾ ਆਪਾਂ ਜ਼ਿਕਰ ਕਰਦੇ ਹਾਂ, ਬਹੁਤ ਹੀ ਦੁਖਦਾਈ ਘਟਨਾ ਵਾਪਰੀ ਅੱਜ ਪੰਜਾਬ ਦੇ ਵਿੱਚ। ਖਬਰ ਜੁੜੀ ਆ ਆਮ ਆਦਮੀ ਪਾਰਟੀ ਦੇ ਨਾਲ। ਦੱਸਿਆ ਜਾ ਰਿਹਾ ਕਿ ਆਮ ਆਦਮੀ ਪਾਰਟੀ ਦਾ ਸਰਪੰਚ ਦਾ ਗੋਲੀਆਂ ਮਾਰ ਕੇ ਜਿਹੜਾ ਕਤਲ ਕਰ ਦਿੱਤਾ ਗਿਆ ਗਾ। ਇਸ ਵੇਲੇ ਦੀ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ। ਤਰਨਤਾਰਨ ਜ਼ਿਲ੍ਹੇ ਦਾ ਲਾਲੂ ਘੁੰਮਣ ਪਿੰਡ ਆ, ਉੱਥੋਂ ਦਾ ਸਰਪੰਚ ਪ੍ਰਤਾਪ ਸਿੰਘ, ਜਿਨ੍ਹਾਂ ਦੀ ਉਮਰ ਕਰੀਬ 75 ਸਾਲ ਦੱਸੀ ਜਾ ਰਹੀ ਆ, ਉਹ ਕਿਸੇ ਦੇ ਜਿਹੜਾ ਹੈਗਾ ਭੋਗ ਤੇ ਗਿਆ ਸੀ ਆਪਣੇ ਸਾਥੀਆਂ ਸਮੇਤ। ਭੋਗ ਦੇ ਉਪਰੰਤ ਐਨੇ ਵੱਡੇ ਇਕੱਠ ਦੇ ਵਿੱਚ ਮੋਟਰਸਾਈਕਲ ਸਵਾਰਾਂ ਵੱਲੋਂ ਜਿਹੜਾ ਉਸ ਤੇ ਗੋਲੀਆਂ ਚਲਾ ਦਿੱਤੀਆਂ, ਜਿਸ ਨਾਲ ਸਰਪੰਚ ਦੀ ਤਾਂ ਮੌਕੇ ਤੇ ਹੀ ਮੌਤ ਹੋ ਗਈ ਅਤੇ ਉਹਦੇ ਦੋ ਸਾਥੀ ਜਿਹੜੇ ਕਿ ਗੰਭੀਰ ਜ਼ਖਮੀ ਹੋ ਗਏ। ਤੁਹਾਨੂੰ ਦੱਸ ਦਈਏ ਕਿ ਇਸ ਜਦੋਂ ਵੋਟਾਂ ਪਈਆਂ, ਇਸ ਤੋਂ ਪਹਿਲਾਂ ਵੀ ਇੱਕ ਨੌਜਵਾਨ ਜਿਹੜਾ ਸਰਬਸੰਮਤੀ ਨਾਲ ਚੁਣਿਆ ਗਿਆ ਸੀ ਆਮ ਆਦਮੀ ਪਾਰਟੀ ਦਾ, ਤੇ ਉਹ ਗੱਡੀ 'ਚ ਬਹਿ ਜਦੋਂ ਆਪਣੇ ਘਰੇ ਜਾਂਦਾ ਸੀ ਤਾਂ ਉੱਥੋਂ ਦੋ ਮੋਟਰਸਾਈਕਲ ਸਵਾਰ ਆਉਂਦੇ ਨੇ ਤੇ ਉਹਦੇ ਨਾਲ ਹੱਥ ਮਿਲਾਉਂਦੇ ਨੇ। ਹੱਥ ਮਿਲਾਉਣ ਤੋਂ ਬਾਅਦ ਉਹਦੇ ਤੇ ਤੌੜ ਤੌੜ ਜਿਹੜੀਆਂ ਗੋਲੀਆਂ ਚਲਾਈਆਂ ਗਈਆਂ ਤੇ ਉਹ ਵੀ ਆਮ ਆਦਮੀ ਪਾਰਟੀ ਦਾ ਸਰਪੰਚ ਸੀ, ਚੜ੍ਹਦੀ ਉਮਰ ਦਾ ਨੌਜਵਾਨ ਸੀ, ਉਹਦਾ ਵੀ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਗਾ। ਪੰਜਾਬ ਦੇ ਵਿੱਚ ਇਸ ਵੇਲੇ ਹੋ ਕੀ ਰਿਹਾ ਗਾ? ਹਰ ਪਾਸੇ ਵੇਖਦੇ ਹਾਂ ਕਾਤਲ ਹੀ ਕਾਤਲ ਦੀਆਂ ਖਬਰਾਂ ਘੁੰਮ ਰਹੀਆਂ ਨੇ, ਜਿਹੜੇ ਕਿ ਕੋਈ ਗੈਂਗਸਟਰ ਦੱਸੇ ਜਾ ਰਹੇ ਨੇ, ਕੋਈ ਹਰ ਇੱਕ। ਮੈਂ ਇੱਥੇ ਇੱਕ ਦੱਸਣਾ ਚਾਹੁੰਦਾ ਗਾ, ਇੱਥੇ ਗੱਲ ਹਰ ਇੱਕ ਗੈਂਗਸਟਰਾਂ ਨਾਲ ਜੁੜ ਰਹੀ ਆ। ਇਹਦਾ ਕਾਰਨ ਕੀ ਹੋ ਸਕਦਾ ਗਾ, ਰੀਜਨ ਕੀ ਹੋ ਸਕਦਾ ਗਾ? ਕੁਝ ਇੱਜ਼ਤ ਜਿਹੜੀਆਂ ਅਜਿਹੀਆਂ ਵਾਰਦਾਤਾਂ ਵੀ ਨੇ ਜਿਹੜੀਆਂ ਕਿ ਪਹਿਲਾਂ ਰੰਜਿਸ਼ ਹੁੰਦੀ ਆ ਪਿੰਡਾਂ ਦੇ ਵਿੱਚ ਆਪਦੇ ਵਿੱਚ। ਇਸ ਤੋਂ ਪਹਿਲਾਂ ਵੀ ਜੇ ਆਪਾਂ 10-20 ਦਹਾਕੇ ਪਿੱਛੇ ਚਲੇ ਜਾਈਏ, ਉਦੋਂ ਵੀ ਜਿਹੜੀਆਂ ਇਹ ਘਟਨਾ ਪਰ ਵਾਪਰਦੀਆਂ ਸੀ, ਉਦੋਂ ਸਿੱਧਾ ਪਤਾ ਹੁੰਦਾ ਸੀ ਕਿ ਫਲਾਨੇ ਦੇ ਨਾਲ ਬੰਦੇ ਦੀ ਦੁਸ਼ਮਣੀ ਆ ਤੇ ਉਦੋਂ ਸਿੱਧਾ ਸ਼ੱਕ ਹੋ ਕੇ ਸਿੱਧਾ ਬੰਦਾ ਫੜਿਆ ਜਾਂਦਾ ਸੀ। ਪਰ ਅੱਜ ਦਾ ਜ਼ਮਾਨਾ ਜਿਹੜਾ 2024 ਦਾ ਆਪਾਂ ਕਹਿ ਲਈਏ ਕਿ ਜਿਸ ਨੂੰ 21ਵੀਂ ਸਦੀ ਦਾ ਜ਼ਮਾਨਾ ਕਿਹਾ ਜਾਂਦਾ, ਇਸ ਦੇ ਵਿੱਚ ਤਾਂ ਪਤਾ ਹੀ ਨਹੀਂ ਲੱਗਦਾ ਕਿ ਕੌਣ ਕਿਸੇ ਦਾ ਦੁਸ਼ਮਣ ਆ, ਕੌਣ ਕਿਸੇ ਦੀ ਬੁੱਕਲ ਦੇ ਵਿੱਚ ਬੈਠਾ ਗਾ ਤੇ ਕਦੋਂ ਕਿਸੇ ਦੇ ਗੋਲੀਆਂ ਵੱਜ ਜਾਣ, ਕੋਈ ਪਤਾ ਨਹੀਂ ਲੱਗਦਾ ਕਿ ਜਿਹੜਾ ਪੰਜਾਬ ਦੇ ਅੱਜ ਇਹ ਹਾਲਾਤ ਹੋ ਚੁੱਕੇ ਨੇ। ਮੈਂ ਪਹਿਲਾਂ ਵੀ ਕਈ ਵਾਰੀ ਕਿਹਾ ਗਾ ਕਿ ਇਹ ਹਾਲਾਤ ਕਦੇ ਅਸੀਂ ਯੂਪੀ ਬਿਹਾਰ ਦੇ ਸੁਣਿਆ ਕਰਦੇ ਸੀ ਕਿ ਉੱਥੇ 5-10 ਰੁਪਈਆ ਪਿੱਛੇ ਜਿਹੜਾ ਬੰਦੇ ਦਾ ਕਤਲ ਕੀਤਾ ਜਾਂਦਾ ਸੀ, ਜਾਣੀ ਕਿ ਪੁਲਿਸ ਵੀ ਜਿਹੜੀ ਡਰਦੀ ਆ, ਉਹ ਵੀ ਜਿਹੜੀ ਯੂਪੀ ਬਿਹਾਰ ਦੇ ਵਿੱਚ ਵੜਨ ਤੋਂ ਡਰਦੀ ਸੀ। ਅੱਜ ਇਹ ਹਾਲਾਤ ਪੰਜਾਬ ਦੇ ਕਿਉਂ ਬਣ ਚੁੱਕੇ ਨੇ? ਕੀ ਕਾਰਨ ਨੇ, ਕੀ ਵਜ੍ਹਾ ਹੋ ਸਕਦੀ ਆ?
ਇਹ ਤੇ ਜਿਹੜਾ ਕਿ ਦੇਖੋ, ਪ੍ਰਸ਼ਾਸਨ ਬੇਸ਼ੱਕ ਉੱਥੇ ਮੌਕੇ ਤੇ ਪਹੁੰਚ ਗਿਆ, ਹੁਣ ਬਿਆਨ ਜਿਹੜਾ ਪ੍ਰਸ਼ਾਸਨ ਲਈ ਜਾ ਰਿਹਾ ਗਾ। ਦੱਸਿਆ ਜਾ ਰਿਹਾ ਸੀ ਕਿ ਉਸ ਸਰਪੰਚ ਨੂੰ ਪਹਿਲਾਂ ਵੀ ਕਈ ਵਾਰੀ ਧਮਕੀਆਂ ਦਿੱਤੀਆਂ ਗਈਆਂ ਸੀ। ਇਹ ਦੱਸਿਆ ਜਾ ਰਿਹਾ ਕਿ ਵਿਦੇਸ਼ 'ਚੋਂ ਬੈਠੇ ਕੁਝ ਨੌਜਵਾਨਾਂ ਵੱਲੋਂ, ਜਿਨ੍ਹਾਂ ਨੂੰ ਗੈਂਗਸਟਰ ਕਿਹਾ ਜਾਂਦਾ ਗਾ, ਵੀ ਉਹਨਾਂ ਵੱਲੋਂ ਕਹਿੰਦੇ ਧਮਕੀਆਂ ਦਿੱਤੀਆਂ ਜਾ ਰਹੀਆਂ ਸੀ। ਇਹ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ। ਪਰ ਜਿਹੜੀ ਫਿਲਹਾਲ ਇਸ ਘਟਨਾ ਦਾ ਪੂਰਾ ਵੇਰਵਾ ਜਿਹੜਾ ਜਿੰਨਾ ਤੱਕ ਪੁਲਿਸ ਡਿਕਲੇਅਰ ਨਹੀਂ ਕਰਦੀ, ਪੁਲਿਸ ਕਾਨਫਰੰਸ ਨਹੀਂ ਕਰਦੀ, ਓਨਾ ਤੱਕ ਕੁਝ ਨਹੀਂ ਕਹਿ ਸਕਦੇ, ਕਿਉਂਕਿ ਹਾਲੇ ਹਾਲੇ ਜਿਹੜਾ ਨਜ਼ਦੀਕੀ ਆਪਾਂ ਕਹਿ ਦਈਏ ਕਿ ਕੁਝ ਮਿੰਟਾਂ ਘੰਟਾਂ ਦੇ ਪਹਿਲੇ ਹੀ ਜਿਹੜਾ ਕਾਤਲ ਹੋਇਆਗਾ। ਕਾਤਲ ਸਭ ਤੋਂ ਵੱਡੀ, ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਇਸ ਸਮੇਂ ਦੀ ਸਭ ਤੋਂ ਵੱਡੀ ਜਿਹੜੀ ਇੱਕ ਹੋਰ ਵਾਰਦਾਤ ਵਾਪਰ ਗਈ ਆ। ਆਮ ਆਦਮੀ ਪਾਰਟੀ ਦਾ ਸਰਪੰਚ ਸੀ, ਜਿਸ ਦੀ ਉਮਰ ਕਰੀਬ 75 ਸਾਲ ਸੀ, ਬਜ਼ੁਰਗ ਸੀ, ਪਰ ਉਹ ਕਿਸੇ ਦੇ ਜਦੋਂ ਭੋਗ ਤੇ ਜਾਂਦਾ, ਭੋਗ ਦੇ ਉਪਰੰਤ ਉਹਦੇ ਜਿਹੜੀਆਂ ਤਾਬੜਤੋੜ ਜਿਹੜੀਆਂ ਗੋਲੀਆਂ ਚਲਾਈਆਂ ਜਾਂਦੀਆਂ, ਉਸ ਬਜ਼ੁਰਗ ਨੌਜਵਾਨ ਦਾ ਜਿਹੜਾ, ਮਾਫ ਕਰਨਾ, ਬਜ਼ੁਰਗ ਦਾ ਜਿਹੜਾ ਸਰਪੰਚ ਦਾ ਜਿਹੜਾ ਕਤਲ ਕੀਤਾ ਜਾਂਦਾ ਗਾ ਤੇ ਦੋ ਉਹਦੇ ਸਾਥੀ ਨੇ ਜਿਹੜੇ ਉਹ ਗੰਭੀਰ ਰੂਪ ਦੇ ਵਿੱਚ ਜਿਹੜੇ ਜ਼ਖਮੀ ਹੋ ਜਾਂਦੇ ਨੇ, ਜਿਨ੍ਹਾਂ ਨੂੰ ਕਿ ਤੁਰੰਤ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਗਾ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਪੰਜਾਬ ਦੇ ਵਿੱਚ ਦਿਨ ਦਿਹਾੜੇ ਜਿਹੜੀ ਕਿ ਆਪਾਂ ਕਹਿ ਲਈਏ ਦਿਨ ਦਿਹਾੜੇ ਗੋਲੀਆਂ ਚੱਲੀਆਂ ਜਾ ਰਹੀਆਂ ਨੇ, ਕਿਤੇ ਕਿਸੇ ਨੂੰ ਮਾਰਿਆ ਜਾ ਰਿਹਾ, ਕਿਤੇ ਕਿਸੇ ਨੂੰ ਮਾਰਿਆ ਜਾ ਰਿਹਾ। ਜੇਕਰ ਸਾਰਿਆਂ ਦੀ ਸ਼ੱਕ ਦੀ ਸੂਈ ਤੇ ਜਾਂਦੀ ਆ ਵਿਦੇਸ਼ ਬੈਠੇ ਗੈਂਗਸਟਰ, ਵਿਦੇਸ਼ ਬੈਠੇ ਗੈਂਗਸਟਰ। ਸਾਡੀਆਂ ਸਰਕਾਰਾਂ, ਸਾਡੀਆਂ ਇੰਟੈਲੀਜੈਂਸੀਆਂ ਕਿੱਥੇ ਨੇ, ਕੀ ਕਰਦੀਆਂ ਨੇ? ਕਿ ਕੀ ਸਾਰੇ ਬੰਦੇ ਨੇ ਜਿਹੜੇ ਜਿੰਨੇ ਵਿਦੇਸ਼ ਤੋਂ ਬੈਠੇ ਗੈਂਗਸਟਰ ਕਤਲ ਕਰ ਰਹੇ ਨੇ ਪੰਜਾਬ ਦੇ ਵਿੱਚ? ਇਹ ਹੈਰਾਨੀ ਵਾਲੀ ਤੇ ਇੱਕ ਆਪਾਂ ਇਹ ਕਹਿ ਦਈਏ ਕਿ ਬੜੀ ਵਿਚਾਰਨ ਵਾਲੀ ਗੱਲ ਆ। ਇਸ ਤੋਂ ਪਹਿਲਾਂ ਜਦੋਂ ਅਕਾਲੀ ਸਰਕਾਰ ਹੁੰਦੀ ਸੀ, 2015 ਦੇ ਵਿੱਚ ਲਾ ਲਈਏ, ਉਸ ਤੋਂ ਪਹਿਲਾਂ ਲਾ ਲਈਏ, ਜੇ 10 ਸਾਲ ਅਕਾਲੀ ਸਰਕਾਰ ਰਹੀ ਆ, ਉਦੋਂ ਵੀ ਜਿਹੜੇ ਕਾਤਲ ਹੁੰਦੇ ਸੀ, ਉਦੋਂ ਸਾਰਿਆਂ ਦਾ ਨਾਂ ਜਿਹੜਾ ASI ਨਾਲ ਜਿਹੜਾ ਕਿ ਪਾਕਿਸਤਾਨ ਨਾਲ ਜੋੜਿਆ ਜਾਂਦਾ ਸੀ ਕਿ ਜਿੰਨੇ ਕਾਤਲ ਹੁੰਦੇ ਸੀ ਪੰਜਾਬ ਦੇ ਵਿੱਚ, ਉਹ ਇਸ ਤਰ੍ਹਾਂ ਕਿਹਾ ਜਾਂਦਾ ਸੀ ਕਿ ASI ਜਿਹੜੀ ਆ ਏਜੰਸੀ ਆ ਜਿਹੜੀ ਆਪਣਾ ਪਾਕਿਸਤਾਨ ਦੀ, ਉਹਦੇ ਵੱਲੋਂ ਕੀਤੇ ਜਾ ਰਹੇ ਨੇ। ਪਰ ਹੁਣ ਜਿਹੜਾ ਜ਼ਮਾਨਾ ਬਦਲ ਗਿਆ, ਹੁਣ ਜਿਹੜੇ ਵੀ ਕਾਤਲ ਹੁੰਦੇ ਨੇ, ਉਹ ਇਹ ਕਿਹਾ ਜਾਂਦਾ ਵਿਦੇਸ਼ ਬੈਠੇ ਫਲਾਨੇ ਗੈਂਗਸਟਰ ਨੇ ਕਰਤੇ, ਵਿਦੇਸ਼ ਬੈਠੇ ਧਮਕੇ ਗੈਂਗਸਟਰ ਨੇ ਕਰਤੇ। ਚਲੋ ਆਪਾਂ ਮੰਨਦੇ ਹਾਂ ਉਹ ਬੰਦੇ ਵਿਦੇਸ਼ ਬੈਠੇ ਨੇ, ਪਰ ਜਿਹੜੇ ਬੰਦੇ ਪੰਜਾਬ ਦੇ ਵਿੱਚ ਹਾਲਾਤ ਕਿਹੋ ਜਿਹੇ ਬਣੇ ਹੋਏ ਨੇ, ਪੰਜਾਬ ਦੇ ਵਿੱਚ ਨੌਜਵਾਨਾਂ ਕੋਲੇ ਹਥਿਆਰ ਕਿੱਥੋਂ ਆਉਂਦੇ ਨੇ, ਮੁਹੱਈਆ ਕਿੱਥੋਂ ਆਉਂਦੇ ਨੇ, ਉਹ ਨੌਜਵਾਨ ਕਿਉਂ ਇੱਕ ਦੂਜੇ ਦੇ ਜਿਹੜਾ ਵੈਰੀ ਬਣੇ ਹੋਏ ਨੇ, ਕਿਉਂ ਮਾਰ ਰਹੇ ਨੇ? ਇਹਦੀਆਂ ਦੋ ਗੱਲਾਂ ਨੇ। ਇੱਕ ਤਾਂ ਹੁੰਦੀ ਆ ਆਪਸ ਦੇ ਵਿੱਚ ਰੰਜਿਸ਼ ਵਜ੍ਹਾ ਲੜਾਈ ਝਗੜਾ ਪਹਿਲਾਂ ਹੋਇਆ ਹੁੰਦਾ ਗਾ, 2 ਸਾਲ, 4 ਸਾਲ ਜਾਂ ਆਪਾਂ ਕਹਿ ਦਈਏ 5-7 ਸਾਲ ਪਹਿਲਾਂ। ਕਈ ਆਪਾਂ ਉਹਨਾਂ ਲੜਾਈ ਝਗੜਿਆਂ ਨੂੰ ਭੁੱਲ ਜਾਂਦੇ ਆ, ਇੱਕ ਆਪਾਂ ਨਵਾਂ ਰੂਪ ਦੇ ਦਿੰਦੇ ਆ ਗੈਂਗਸਟਰ ਦਾ। ਆਪਾਂ ਮੰਨਦੇ ਆ ਕਿ ਪੰਜਾਬ ਦੇ ਵਿੱਚ ਜਿਹੜਾ ਇਹ ਗੈਂਗਸਟਰਵਾਦ ਆ ਜਿਹੜਾ ਕਿ ਹੈਗਾ ਗਾ ਜ਼ਰੂਰ, ਪਰ ਜਿਹੜੀ ਕਿ ਹਰ ਇੱਕ ਗੱਲ ਜਿਹੜੀ ਆਮ ਬੰਦੇ ਵੱਲੋਂ ਜਿਹੜੀ ਇਹ ਜੋੜੀ ਜਾਂਦੀ ਹੈ ਕਿ ਫਲਾਨੇ ਗੈਂਗਸਟਰ ਨੇ ਗੋਲੀਆਂ ਮਾਰਤੀਆਂ, ਪਰ ਆਪਾਂ ਜੇ ਕੱਲ ਇਸ ਨੂੰ ਘੋਖ ਦੇ ਨਾਲ, ਪੜਤਾਲ ਦੇ ਨਾਲ ਵੇਖੀਏ ਕਿ ਹਰ ਇੱਕ ਬੰਦਾ ਗੈਂਗਸਟਰ ਬਣ ਚੁੱਕਿਆ ਪੰਜਾਬ ਦਾ। ਜਿਹੜਾ ਵੀ ਬੰਦਾ ਫੜੇ ਜਾਂਦੇ ਨੇ, ਜਿੰਨੇ ਹੁਣ ਗੁਰਪ੍ਰੀਤ ਸਿੰਘ ਹਰੀਨੌ ਦਾ ਕਤਲ ਹੋਇਆ, ਉਹਦੇ ਵਿੱਚ 6 ਬੰਦੇ ਫੜੇ ਗਏ। ਹੁਣ 6 ਬੰਦਿਆਂ ਨੂੰ ਦੱਸਿਆ ਜਾ ਰਿਹਾ ਕਿ ਗੈਂਗਸਟਰ ਆ, ਕੁਝ ਉਹਦੇ ਪਿੰਡ ਦੇ ਬੰਦੇ ਵੀ ਦੱਸੇ ਜਾ ਰਹੇ ਨੇ, ਪਰ ਸਾਰਿਆਂ ਨੂੰ ਜਿਹੜਾ ਕਿ ਇੱਕ ਲਾਈਨ 'ਚ ਜੋੜਿਆ ਜਾ ਰਿਹਾ ਕਿ ਗੈਂਗਸਟਰ ਜਿਹੜਾ ਬੰਦਾ ਵੀ ਫੜਿਆ ਜਾ ਰਿਹਾ। ਪਰ ਮੈਂ ਇੱਕ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਇਹ ਜਿਹੜਾ ਕਲੀਅਰ ਕੀਤਾ ਜਾਇਆ ਕਰੇ ਕਿ ਜਿਹੜਾ ਜਾਂ ਤਾਂ ਇਹ ਕੋਈ ਰੰਜਿਸ਼ ਹੁੰਦੀ ਆ, ਪਿੰਡਾਂ ਦੇ ਵਿੱਚ ਚੱਲਦੀ ਰਹਿੰਦੀ ਆ, ਤਕਰਾਰਬਾਜ਼ੀ ਚੱਲਦੀ ਰਹਿੰਦੀ ਆ ਤੇ ਬਹੁਤ ਮੰਦਭਾਗੀ ਤੇ ਮਾੜੀ ਆ, ਕਿਉਂਕਿ ਕਿਸੇ ਦਾ ਕਤਲ ਕਰ ਦੇਣਾ, ਇਹ ਕਤਲਾਂ ਦੇ ਨਾਲ ਮਸਲੇ ਕਦੇ ਹੱਲ ਨਹੀਂ ਹੁੰਦੇ। ਜਾਂ ਤਾਂ ਬੈਠ ਵਿਚਾਰ ਕੇ ਹੁੰਦੇ ਆ, ਜਾਂ ਕਰ ਤੁਹਾਡੀ ਕਿਸੇ ਨਾਲ ਸੋਚ ਨਹੀਂ ਮਿਲਦੀ ਜਾਂ ਤੁਹਾਡੇ ਵਿਚਾਰ ਕਿਸੇ ਨਾਲ ਨਹੀਂ ਮਿਲਦੇ, ਤਾਂ ਇਹਦੋਂ ਆਪਾਂ ਉਹ ਤੋਂ ਪਾਸਾ ਵੱਟ ਲਈਏ। ਤੇ ਪਰ ਕਿਸੇ ਦਾ ਕਤਲ ਕਰ ਦੇਣਾ, ਹੁਣ 75 ਸਾਲ ਦੀ ਉਮਰ ਦੇ ਵਿੱਚ ਜਿਹੜਾ ਕਿ ਬਜ਼ੁਰਗ ਸੀ, ਸਰਪੰਚ ਬਣਾਇਆ ਸੀ ਪਿੰਡ ਵਾਸੀਆਂ ਨੇ, ਚਲੋ ਕਿਸੇ ਮਰਜ਼ੀ ਪਾਰਟੀ ਦਾ ਹੋਵੇ, ਆਮ ਆਦਮੀ ਪਾਰਟੀ ਦਾ ਕਿਹਾ ਜਾ ਰਿਹਾ, ਕਿਉਂਕਿ ਜੇਕਰ ਦੂਜੀ ਪਾਰਟੀ ਦਾ ਹੁੰਦਾ ਫਿਰ ਵੀ ਓਨਾ ਦੁੱਖ ਆ, ਕਿਸੇ ਹੋਰ ਪਾਰਟੀ ਦਾ ਹੁੰਦਾ ਫਿਰ ਵੀ ਓਨਾ ਹੀ ਦੁੱਖ ਆ। ਪਰ ਹੁਣ ਮੌਜੂਦਾ ਪਾਰਟੀ ਦਾ ਜਦੋਂ ਕਹਿ ਦਿੰਦੇ ਆ ਕਿ ਭਗਵੰਤ ਮਾਨ ਦੀ ਸਰਕਾਰ ਦਾ, ਜਦੋਂ ਆਮ ਆਦਮੀ ਪਾਰਟੀ ਦਾ ਜਦੋਂ ਸਰਪੰਚ ਕਿਹਾ ਜਾਂਦਾ, ਫਿਰ ਇੱਕ ਸਰਕਾਰ ਤੇ ਪ੍ਰਸ਼ਨ ਚਿੰਨ੍ਹ ਲੱਗ ਜਾਂਦਾ ਕਿ ਖੁਦ ਹੀ ਪਾਰਟੀ ਦੇ ਬੰਦੇ, ਖੁਦ ਜਿਹੜਾ ਮੁੱਖ ਮੰਤਰੀ ਹੋਵੇ ਤੇ ਉਸੇ ਦੇ ਪਾਰਟੀ ਦੇ ਬੰਦਿਆਂ ਨੂੰ ਕਿਉਂ ਹੀ ਮਾਰਿਆ ਜਾਂਦਾ ਗਾ। ਇਸ ਤੋਂ ਪਹਿਲਾਂ ਕਿ ਜਦੋਂ ਵੋਟਾਂ ਪਈਆਂ ਸੀ, ਵੋਟਾਂ ਦੇ ਜਿੱਤਣ ਤੋਂ ਐਨ ਮੌਕੇ ਜਦੋਂ ਇੱਕ ਨੌਜਵਾਨ ਦਾ, ਫਿਲਹਾਲ ਮੈਂ ਪਿੰਡ ਵਿਸਰ ਗਿਆ ਮੈਥੋਂ, ਕਿ ਉਹਦਾ ਜਿਹੜਾ ਗੋਲੀਆਂ ਮਾਰ ਕੇ ਉਹਦਾ ਵੀ ਕਤਲ ਕਰ ਦਿੱਤਾ ਸੀ। ਤੇ ਜਿਹੜੇ ਇਹ ਤਰਨ ਤਾਰਨ ਤੋਂ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ, ਬਹੁਤ ਹੀ ਆਪਾਂ ਮੰਦਭਾਗੀ ਹੈ ਖਬਰ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਹਰ ਇੱਕ ਨੌਜਵਾਨ ਬੱਚੇ ਬਜ਼ੁਰਗਾਂ ਤੱਕ ਵੀਡੀਓ ਪਹੁੰਚਾਓ, ਤਾਂ ਕਿ ਇਹਦੇ ਵਿੱਚ ਸੰਦੇਸ਼ ਇਹ ਆ, ਹੱਥ ਬੰਨ੍ਹ ਕੇ ਬੇਨਤੀ ਹੈ ਮੇਰੀ ਹਰ ਇੱਕ ਉਸ ਨੌਜਵਾਨ ਨੂੰ ਜਿਹੜੇ ਕਿ ਇੱਕ ਦੂਜੇ ਦਾ ਕਤਲ ਕਰਦੇ ਆ। ਕਹਿਣ ਦਾ ਭਾਵ ਕਿ ਤੁਹਾਡੇ ਵਿਚਾਰ ਕਿਸੇ ਨਾਲ ਨਹੀਂ ਰਲਦੇ, ਮਤਭੇਦ ਨਹੀਂ ਰਲਦੇ, ਜਾਂ ਤੁਹਾਡੀ ਕੋਈ ਐਸੀ ਰੰਜਿਸ਼ ਆ, ਦੁਸ਼ਮਣੀ ਆ, ਉਹਨਾਂ ਨੂੰ ਸਾਰਿਆਂ ਨੂੰ ਭੁਲਾ ਕੇ ਜਿਹੜਾ ਇੱਕ ਭਾਈਚਾਰਾ ਕਾਇਮ ਕਰੋ। ਜੇਕਰ ਤੁਹਾਨੂੰ ਨਹੀਂ ਲੱਗਦਾ, ਫਿਰ ਵੀ ਤੁਹਾਨੂੰ ਲੱਗਦਾ ਕਿ ਅਸੀਂ ਇਹਦੇ ਨਾਲ ਨਹੀਂ ਬੋਲਣਾ, ਆਪਣਾ ਇੱਕ ਪਾਸਾ ਆਪਾਂ ਨਾ ਬੋਲੋ ਉਸ ਨਾਲ, ਪਰ ਕਿਸੇ ਦਾ ਇਸ ਤਰ੍ਹਾਂ ਕਤਲ ਕਰਨਾ ਇਹ ਬਹੁਤ ਜਿਹੜਾ ਮੰਦਭਾਗਾ ਗਾ, ਜਿਹੜਾ ਕਿ ਹੁਣ ਪੰਜਾਬ ਦੇ ਵਿੱਚ ਦਿਨ ਦਿਹਾੜੇ ਜਿਹੜੀਆਂ ਸਰੇਆਮ ਪਤਾ ਨਹੀਂ ਲੱਗਦਾ ਕਿ ਕਿਹੜੇ ਵੇਲੇ ਗੋਲੀ ਕਿੱਧਰੋਂ ਆ ਜਾਵੇ, ਕਿਹੜੇ ਵੇਲੇ। ਸ਼ਾਮ ਨੂੰ ਤਾਂ ਬੰਦਾ ਜਮੇ ਨਹੀਂ ਨਿਕਲ ਸਕਦਾ। ਪੰਜਾਬ ਦੇ ਹਾਲਾਤ ਨੇ ਜਿਹੜੇ, ਭਗਵੰਤ ਮਾਨ ਦੀ ਸਰਕਾਰ ਨੂੰ ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਹਾਲਾਤ ਕਿਉਂ ਇਸ ਤਰ੍ਹਾਂ ਕਰ ਦਿੱਤੇ ਨੇ ਜਾਂ ਕਿਉਂ ਹੋ ਗਏ ਨੇ ਕਿ ਤੁਹਾਡੇ ਤੋਂ ਜਿਹੜਾ ਕਾ ਲਾਅ ਆਰਡਰ ਆ ਜਿਹੜਾ ਤੁਸੀਂ ਕਹਿ ਰਹੇ ਹੋ, ਉਹ ਤੁਹਾਡਾ ਕੀ ਗੱਲ ਸਹੀ ਕਾਹਤੋਂ ਨਹੀਂ, ਉਸ ਨੂੰ ਮੇਨਟੇਨ ਕਾਹਤੋਂ ਨਹੀਂ ਰੱਖਿਆ ਜਾ ਰਿਹਾ? ਕੀ ਗੱਲ ਕਿ ਤੁਹਾਡੀਆਂ ਏਜੰਸੀਆਂ, ਟੈਲੀ ਏਜੰਸੀਆਂ ਜਾਂ ਹੋਰ ਏਜੰਸੀਆਂ ਕਿੱਥੇ ਰਹਿੰਦੀਆਂ ਨੇ ਜਦੋਂ ਕਿ ਥ੍ਰੈਟ ਬੰਦੇ ਨੂੰ ਆ ਰਹੇ ਨੇ? ਜਦੋਂ ਥ੍ਰੈਟ ਆ ਰਹੇ ਨੇ ਤਾਂ ਫਿਰ ਬੰਦੇ ਨੂੰ ਉਸ ਨੂੰ ਸਿਕਿਉਰਿਟੀ ਮੁਹੱਈਆ ਕਰਾਓ ਜਾਂ ਉਸ ਦਾ ਬਚਾਅ ਕਿਸ ਤਰ੍ਹਾਂ ਦੇ ਨਾਲ ਉਹਦਾ ਜਿਹੜਾ ਉਹਨਾਂ ਦੇ ਘਰਦਿਆਂ ਨੂੰ ਵੀ ਜਿਹੜਾ ਸੋਚਣਾ ਚਾਹੀਦਾ ਹੁੰਦਾ ਗਾ ਕਿ ਸਾਡਾ ਬੰਦਾ ਹੁਣ ਫਲਾਨੇ ਥਾਂ ਜਾ ਰਿਹਾ ਤੇ ਇਸ ਕਰਕੇ ਜਿਹੜੀ ਕੋਈ ਘਟਨਾ, ਅਨਸੁਖਾਵੀ ਘਟਨਾ ਨਾ ਵਾਪਰ ਜਾਵੇ। ਪਰ ਕਈ ਵਾਰ ਫਿਲਹਾਲ ਬੰਦੇ ਨੂੰ ਹੁੰਦਾ ਕਿ ਅਸੀਂ ਤਾਂ ਹੁਣ ਜਾ ਕੇ ਆਪਾਂ ਮੁੜ ਆਉਂਦੇ ਹਾਂ, ਪਰ ਜਿਹੜੇ ਹਾਲਾਤ ਨੇ ਪੰਜਾਬ ਦੇ ਬਹੁਤ ਜਿਹੜੇ ਬਿਹਤਰ ਹੋ ਚੁੱਕੇ ਨੇ। ਇਸ ਕਰਕੇ ਜਿਹੜਾ ਬਹੁਤ ਹੀ ਮੰਦਭਾਗਾ ਜਿਹੜੀ ਅੱਜ ਘਟਨਾ ਹੋਈ ਆ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।